ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਨਾਸਰੀ ਮਹਲਾ ਪਹਿਲਾ ਜਿਉ ਤਪਤ ਹੈ ਬਾਰੋ ਬਾਰ ਤਪ ਤਪ ਖਪ ਬਹੁਤ ਬੇਕਾਰ ਜਾ ਤਨ ਬਾਣੇ ਵਿਸਰ ਜਾਏ ਜਿਉ ਪੱਕਾ ਰੋਗੀ ਵੇਲ ਲਾਏ ਜਿਉ ਤਪਤ ਹੈ ਬਾਰੋ ਬਾਰ ਤਪ ਤਪ ਖਪਾ ਬਹੁਤ ਬੇਕਾਰ ਜਾ ਤਨ ਬਾਣੇ ਵਿਸਰ ਜਾਏ ਜੋ ਪੱਕਾ ਰੋਗੀ ਬੇਲਲਾਏ ਬਹੁਤਾ ਬੋਲਣਾ ਚਖਣਾ ਹੋਏ ਵੇਣਾ ਬੋਲੇ ਜਾਣ ਸਭ ਸੋਏ ਰਹਾਉ ਜਨ ਕਨ ਕੀਤੇ ਅਖੇ ਨਾਕਾ ਜਨ ਜਹਿਵਾ ਦਿੱਤੇ ਬੋਲੇ ਤਾਤਾ ਜਨ ਮਨ ਰੱਖਿਆ ਅਗਨੇ ਪਾਏ ਆਵਾਜਾ ਪਵਨ ਆਖ ਸਭ ਜਾਏ ਜੇ ਤਾਂ ਮੋਹ ਪਰਿਤ ਸੁਆਦਾ ਸਭਾ ਕਾਲਖ ਦਾਗਾ ਦਾਗ ਦਾਗ ਦੋਸਾ ਮੋਹਿ ਚਲਿਆ ਲਾਏ ਦਰਗਹ ਬੈਸਣਾ ਨਾਹੀ ਜਾਏ ਕਰਮ ਮਿਲਾ ਆਖਣ ਤੇਰਾ ਨਾਉ ਜਿਤ ਲਗ ਤਰਣਾ ਹੋਰ ਨਹੀਂ ਥਾਉ ਜੇ ਕੋ ਡੁੱਬਾ ਫੇਰ ਹੋਵੈ ਸਾਰ ਨਾਨਕ ਸਾਚਾ ਸਰਬ ਦਾਤਾ ਰ ਜੇ ਕੋ ਡੁੱਬਾ ਫੇਰ ਹੋਵੈ ਸਾਰ ਕ ਸਾਚਾ ਸਰਬ ਦਾਤਾ ਰ ਵਾਹੇ ਗੁਰੂ ਜੀ ਕਾ ਖਾਲਸਾ ਸ੍ਰੀ ਵਾਹੇ ਗੁਰੂ ਜੀ ਕੀ ਫਤਿਹ